ਪੁਰਸ਼ਾਰਥ ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਹੁਣ ਉਹ ਸਮੇਂ ਆ ਗਿਆ ਹੈ, ਤੁਸੀਂ ਕੁਝ ਬੱਚਿਆਂ ਦੇ ਸੰਕਲਪਾਂ ਰਾਹੀਂ ਪੁਰਾਣੀ ਦੁਨੀਆ ਦਾ ਵਿਧੀ ਅਨੁਸਾਰ ਪਰਿਵਰਤਨ ਅਤੇ ਨਵੀਂ ਦੁਨੀਆ ਦੀ ਸਥਾਪਨਾ ਦਾ ਕਾਰਜ ਹੋਵੇਗਾ। ਅਰਥਾਤ ਸਾਰੀਆਂ ਆਤਮਾਵਾਂ, ਚਾਹੇ ਉਹ ਲੌਕਿਕ ਜਾਂ ਅਲੌਕਿਕ ਦੁਨੀਆ ਦੀਆਂ, ਸਭ ਆਪਣੇ ਆਪਣੇ ਕਲਪ ਬਿਰਛ ਦੀ ਧਰਮ ਸ਼ਾਖਾਵਾਂ ਵਿੱਚ ਨੰਬਰਵਾਰ ਸੈੱਟ ਹੋ ਜਾਣਗੀਆਂ ਅਤੇ ਉਹਨਾਂ ਦੇ ਹੀ ਅਨੁਸਾਰ ਸਤਯੁਗ ਵਿੱਚ ਆਉਣਗੀਆਂ। ਇਸ ਲਈ ਇਸ ਸਮੇਂ ਬਾਪ ਤੁਹਾਨੂੰ ਆਪਣੇ ਸੰਕਲਪਾਂ ਰਾਹੀਂ ਠੀਕ ਰੀਤੀ ਚਲਾਉਣ ਦਾ ਦਿਸ਼ਾ ਨਿਰਦੇਸ਼ ਦੇ ਰਿਹਾ ਹੈ, ਤਾਂ ਤੁਸੀਂ ਆਪਣਾ ਕਾਰਜ ਸਫਲਤਾਪੂਰਵਕ ਸੰਪੰਨ ਕਰ ਸਕੋ। ਅਰਥਾਤ ਪੂਰਨ ਰੂਪ ਵਿੱਚ ਸੰਪੰਨ ਹੋ, ਬਿਨਾਂ ਕਿਸੇ ਵਿਘਨ ਆਪਣਾ ਕਾਰਜ ਸਫਲਤਾਪੂਰਵਕ ਕਰੋ। ਬਾਪ ਤੁਹਾਡੇ ਬੱਚਿਆਂ ਦੇ ਇੱਕ ਇੱਕ ਸੰਕਲਪ ਨੂੰ ਜਾਣਦਾ ਹੈ ਅਤੇ ਇਹ ਵੀ ਜਾਣਦਾ ਹੈ ਕਿ ਜੀਵਨ ਮੁਕਤ ਆਤਮਾਵਾਂ ਸਾਰੀਆਂ ਆਤਮਾਵਾਂ ਦਾ ਕਲਿਆਣ ਕਰ ਸਕਦੀਆਂ ਹਨ। ਅਰਥਾਤ ਜਦ ਤੱਕ ਤੁਸੀਂ ਆਪਣੇ ਆਪ ਨੂੰ ਹਰ ਤਰ੍ਹਾਂ ਦੇ ਤਨ ਮਨ ਧਨ ਸੰਬੰਧ ਸੰਪਰਕ ਦੀ ਪ੍ਰੋਬਲਮ ਤੋਂ ਬਾਹਰ ਨਹੀਂ ਕੱਢਦੇ, ਹੰਡਰਡ ਪਰਸੈਂਟ ਨਿਰਬੰਧਨ ਨਹੀਂ ਬਣਦੇ, ਇੱਛਾ ਮੂਰਤ ਨਹੀਂ ਬਣਦੇ, ਇੱਛਾ ਮੁਕਤ ਨਹੀਂ ਬਣਦੇ, ਅਰਥਾਤ ਹੰਡਰਡ ਪਰਸੈਂਟ ਸੰਤੁਸ਼ਟ ਆਤਮਾ ਹੀ ਸਭ ਆਤਮਾਵਾਂ ਦੇ ਕਲਿਆਣ ਲਈ ਨਿਮਤ ਬਣ ਸਕਦੀਆਂ ਹਨ ਅਤੇ ਨਾਲ ਹੀ ਇਹ ਗਿਆਨਵਾਨ ਬੁੱਧੀਵਾਨ ਆਤਮਾ ਹੀ ਵਿਧੀ ਅਨੁਸਾਰ ਯੁਕਤੀ ਯੁਕਤ ਢੰਗ ਨਾਲ ਆਪਣਾ ਕਾਰਜ ਸੰਪੰਨ ਕਰ ਸਕਦੀਆਂ ਹਨ, ਕਿਉਂਕਿ ਉਹ ਇਹ ਕੋਈ ਕਾਰਜ ਛੋਟਾ ਮੋਟਾ ਨਹੀਂ ਹੈ। ਇਹ ਆਤਮਾਵਾਂ ਨੂੰ ਮੁਕਤੀ, ਜੀਵਨ ਮੁਕਤੀ ਦਾ ਵਰਸਾ ਦੇਣਾ ਹੈ, ਉਹ ਵੀ ਨੰਬਰਵਾਰ। ਬੱਚੇ, ਹੁਣ ਬਾਪ ਦੇ ਇੱਕ ਇੱਕ ਬੋਲ ਤੇ ਨਿਸ਼ਚੈ ਰੱਖੋ। ਇਸ ਸਮੇਂ ਤੁਹਾਡੇ ਮਨ ਬੁੱਧੀ ਜੋ ਤਮੋ ਪ੍ਰਧਾਨ ਦੁਨੀਆ ਅਨੁਸਾਰ ਚੱਲਦੀ ਹੈ, ਇਸ ਵੱਲ ਧਿਆਨ ਨਾ ਦੇਵੋ। ਬਾਪ ਦੀਆਂ ਗੱਲਾਂ ਤੇ ਹੰਡਰਡ ਪਰਸੈਂਟ ਨਿਸ਼ਚੈ ਰੱਖੋ, ਖੁਸ਼ੀ ਖੁਸ਼ੀ ਉਮੰਗ ਉਤਸ਼ਾਹ ਨਾਲ ਅੱਗੇ ਵਧੋ। ਤੁਸੀਂ ਬੱਚੇ ਬੱਚਿਆਂ ਨੇ ਹੀ ਤਾਂ ਹੁਣ ਤੱਕ ਤਿਆਗ ਅਤੇ ਤਪੱਸਿਆ ਹੀ ਕੀਤੀ ਹੈ। ਹੁਣ ਬਾਪ ਤੁਹਾਨੂੰ ਆਪਣੀ ਸੀਟ ਤੇ ਸੈੱਟ ਕਰਨ ਤੋਂ ਬਾਅਦ ਤਨ ਮਨ ਧਨ ਸੰਬੰਧ ਸੰਪਰਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਣ ਨਹੀਂ ਦੇਵੇਗਾ, ਕਿਉਂਕਿ ਅੱਗੇ ਤਾਂ ਸਿਰਫ ਆਨੰਦ ਹੀ ਆਨੰਦ ਹੈ। ਇਹ ਪ੍ਰੋਬਲਮਾਂ ਜੋ ਤੁਹਾਨੂੰ ਇਹ ਮਹਿਸੂਸ ਹੋ ਰਹੀਆਂ ਹਨ, ਉਹ ਕੁਝ ਵੀ ਨਹੀਂ ਹਨ, ਸਿਰਫ ਤੁਹਾਨੂੰ ਅਨੁਭਵੀ ਮੂਰਤ ਬਣਾ ਰਹੀਆਂ ਹਨ। ਅਤੇ ਨਾਲ ਹੀ ਇਸ ਸਮੇਂ ਜੋ ਦਿਸ਼ਾ ਨਿਰਦੇਸ਼ ਬਾਪ ਤੁਹਾਨੂੰ ਦੇ ਰਿਹਾ ਹੈ, ਉਹਨਾਂ ਨੂੰ ਆਪਣੀ ਬੁੱਧੀ ਰੂਪੀ ਤਿਜੋਰੀ ਵਿੱਚ ਸੰਭਾਲੋ, ਤਾਂ ਜੋ ਤੁਸੀਂ ਉਹਨਾਂ ਨੂੰ ਆਪਣੇ ਆਉਣ ਵਾਲੇ ਸਮੇਂ ਵਿੱਚ ਸਫਲਤਾਪੂਰਵਕ ਬਣਾ ਸਕੋ, ਵਰਤ ਸਕੋ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।